ਸਾਡੇ ਨਾਲ ਇਸ ਵੇਲੇ ਮੇਰੇ ਨਾਲ ਮੌਜੂਦ ਨੇ ਸਾਡੇ ਸਹਿਯੋਗੀ ਨਰਿੰਦਰ ਸਿੰਘ ਕਲੇਰ। ਸਰ, ਕੀ ਅਪਡੇਟ ਹੈ? ਰਵਨੀਤ ਸਿੰਘ ਬਿੱਟੂ ਨੂੰ ਜਾਨ ਤੋਂ ਮਾਰਨ ਦੀ ਧਮਕੀ ਮਿਲੀ ਹੈ। ਇਸ ਤੋਂ ਪਹਿਲਾਂ ਸ਼ੁਭਦੀਪ ਸਿੰਘ ਉਰਫ ਸਿੱਧੂ ਮੂਸੇਵਾਲਾ ਤੇ ਗੋਲੀਆਂ ਚੱਲਦੀਆਂ ਗੈਂਗਸਟਰ ਵੱਲੋਂ ਉਹਨਾਂ ਨੂੰ ਮਾਰ ਦਿੱਤਾ ਜਾਂਦਾ ਹੈ ਤੇ ਹੁਣ Punjab ਦੀ ਰਾਜਨੀਤੀ ਵਿੱਚ ਵੱਡਾ ਧਮਾਕਾ ਕਿ ਰਵਨੀਤ ਸਿੰਘ ਬਿੱਟੂ, ਜੋ ਕਿ ਮਰਹੂਮ ਮੁੱਖ ਮੰਤਰੀ ਬੇਅੰਤ ਸਿੰਘ ਜੀ ਦੇ ਪੋਤੇ ਨੇ, ਉਹਨਾਂ ਨੂੰ ਧਮਕੀਆਂ ਮਿਲੀਆਂ, ਕਿਉਂਕਿ ਇਹਨਾਂ ਦਾ ਵਿਵਾਦ ਅਕਸਰ ਕੱਟੜਵਾਦੀ ਸੋਚ ਦੇ ਲੋਕਾਂ ਦੇ ਨਾਲ ਰਹਿੰਦਾ ਹੈ। ਉਹ ਹਮੇਸ਼ਾ ਹਵਾਰੇ ਵਰਗੇ ਲੋਕਾਂ ਦੇ ਉੱਤੇ ਟਿੱਪਣੀ ਕਰਦੇ ਰਹਿੰਦੇ ਨੇ। ਹੁਣ ਇਹਨਾਂ ਨੂੰ ਵਿਦੇਸ਼ ਤੋਂ ਧਮਕੀ ਮਿਲੀ, ਕੀ ਨਵੀਂ ਅਪਡੇਟ ਹੈ?
ਦੇਖੋ, ਇਸ ਤਰ੍ਹਾਂ ਵਾ ਕਿ Punjab ਦੇ ਵਿੱਚ ਲਗਾਤਾਰ ਲਾਅ ਐਂਡ ਆਰਡਰ ਦੀ ਸਥਿਤੀ ਜਿਹੜੀ ਹੈ ਉਹ ਬਹੁਤ ਹੀ ਵਧੀਆ ਨਹੀਂ ਚੱਲਦੀ ਪਈ। Punjab ਦੇ ਵਿੱਚ ਲਗਾਤਾਰ ਹਰ ਦਿਨ ਜੇ ਮੰਨ ਕੇ ਚੱਲੀਏ ਤਾਂ ਕਤਲ ਦੀ ਵਾਰਦਾਤ ਸਾਹਮਣੇ ਆ ਜਾਂਦੀ ਹੈ, ਪਰ ਉਸ ਵੇਲੇ ਪੂਰੇ Punjab ਦੇ ਵਿੱਚ ਇੱਕ ਵਾਰ ਫੇਰ ਪੁਲਿਸ ਨੂੰ ਭਾਜੜਾਂ ਪੈ ਗਈਆਂ ਜਦੋਂ ਰਵਨੀਤ ਬਿੱਟੂ ਦੇ ਵੱਲੋਂ ਸੀਨੀਅਰ ਪੁਲਿਸ ਅਧਿਕਾਰੀ ਨੂੰ ਸ਼ਿਕਾਇਤ ਕੀਤੀ ਗਈ ਕਿ ਉਹਨਾਂ ਨੂੰ ਇੱਕ ਗਰੁੱਪ ਕਾਲ ਦੇ ਰਾਹੀਂ ਧਮਕੀ ਮਿਲੀ। ਉਸ ਗਰੁੱਪ ਕਾਲ ਦੇ ਵਿੱਚ ਭਾਵੇਂ ਕਿ ਜਿਹੜੇ ਕਿਸਾਨੀ ਨੇਤਾ ਨੇ ਉਹ ਵੀ ਮੌਜੂਦ ਸਨ, ਉਹ ਵੀ ਐਡ ਨੇ ਉਸ ਗਰੁੱਪ ਦੇ ਵਿੱਚ। ਤਾਂ ਇਸ ਪੂਰੇ ਮਾਮਲੇ ਦੇ ਵਿੱਚ ਗੱਲ ਕੀ ਹੁੰਦੀ ਹੈ ਕਿ ਲਗਾਤਾਰ ਜਿਵੇਂ Punjab ਦੇ ਵਿੱਚ ਦਿਹਾੜਾ ਪਿਛਲਾ ਹਫ਼ਤੇ ਚੱਲਿਆ ਏ, ਘੱਲੂਘਾਰਾ ਦਿਹਾੜਾ ਚੱਲਿਆ, ਉਸ ਮਾਮਲੇ ਦੇ ਵਿੱਚ Punjab ਦੇ ਜਿਹੜੇ ਅਕਾਲ ਤਖਤ ਸਾਹਿਬ ਜਥੇਦਾਰ ਹੈ ਗਿਆਨੀ ਹਰਪ੍ਰੀਤ ਸਿੰਘ, ਉਹਨਾਂ ਦੇ ਵੱਲੋਂ ਵੀ ਹਥਿਆਰਾਂ ਨੂੰ ਲੈ ਕੇ ਗੱਲਬਾਤ ਕੀਤੀ ਗਈ, ਬਿਆਨ ਦਿੱਤਾ ਗਿਆ। ਉਸ ਤੋਂ ਬਾਅਦ ਇਸ ਪੂਰੇ ਮਾਮਲੇ ਤੇ ਇਸ ਤੋਂ ਪਹਿਲਾਂ ਵੀ ਰਵਨੀਤ ਬਿੱਟੂ ਲਗਾਤਾਰ ਵਿਰੋਧ ਕਰਦੇ ਰਹੇ ਆ ਕਿ Punjab ਨੇ ਪਹਿਲਾਂ ਕਾਲਾ ਦੌਰ ਦੇਖਿਆ ਏ, ਅਜਿਹੀਆਂ ਚੀਜ਼ਾਂ ਨੂੰ ਨਹੀਂ ਪ੍ਰਮੋਟ ਕਰਨਾ ਚਾਹੀਦਾ। ਤੇ ਦੂਸਰੇ ਪਾਸੇ ਇਸ ਤੋਂ ਪਹਿਲਾਂ ਵੀ ਰਵਨੀਤ ਬਿੱਟੂ ਨੂੰ ਕੁਝ ਸਮੇਂ ਪਹਿਲਾਂ ਵੀ ਇੱਕ ਲੁਧਿਆਣਾ ਦੇ ਫੰਕਸ਼ਨ ਦੇ ਵਿੱਚ ਅਜਿਹੀ ਵਾਰਦਾਤ ਦਾ ਸ਼ੱਕ ਜਤਾਇਆ ਗਿਆ ਸੀ। ਉਸ ਪੂਰੇ ਮਾਮਲੇ ਦੇ ਵਿੱਚ ਸੀਨੀਅਰ ਅਫਸਰ ਦੇ ਵੱਲੋਂ ਉਹਨਾਂ ਨੂੰ ਹੱਥ ਫੜ ਕੇ ਗੱਡੀ ਤੇ ਬਿਠਾ ਲਿਆ ਗਿਆ ਸੀ, ਕਿਉਂਕਿ ਉੱਥੇ ਸ਼ੱਕ ਜਤਾਇਆ ਜਾ ਰਿਹਾ ਸੀ ਕਿ ਉੱਥੇ ਕੋਈ ਸ਼ੱਕੀ ਬੰਦਾ ਬੰਬ ਨਾਲ ਉਡਾ ਸਕਦਾ ਹੈ। ਪਰ ਲਗਾਤਾਰ Punjab ਦੇ ਵਿੱਚ ਜਿਸ ਤਰ੍ਹਾਂ ਮਾਹੌਲ ਖਰਾਬ ਹੋ ਰਿਹਾ ਹੈ ਤੇ ਹੁਣ ਵੱਡੀ ਖਬਰ ਸਾਹਮਣੇ ਆਈ ਹੈ, ਜਿਸ ਤਰ੍ਹਾਂ ਹੀ ਸ਼ੁਭਦੀਪ ਦਾ ਕੱਲ ਭੋਗ ਹੈ, ਅੰਤਿਮ ਅਰਦਾਸ ਹੋਣੀ ਹੈ, ਉਸ ਤੋਂ ਪਹਿਲਾਂ ਲਗਾਤਾਰ ਗੈਂਗ ਵਾਰ ਨੂੰ ਲੈ ਕੇ Punjab ਸਰਕਾਰ ਤੇ ਸਵਾਲ ਉੱਠਦੇ ਪਏ ਨੇ ਤੇ ਹੁਣ ਮੌਜੂਦਾ ਸਾਂਸਦ ਰਵਨੀਤ ਬਿੱਟੂ ਨੂੰ ਧਮਕੀ ਭਰੀ ਕਾਲ, ਗਰੁੱਪ ਕਾਲ ਆਈ ਹੈ, ਜਿੱਥੇ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਹੈ ਕਿ ਹੁਣ ਅਗਲਾ ਨੰਬਰ ਤੇਰਾ ਹੋਣਾ। ਉਸ ਤੋਂ ਬਾਅਦ ਭਾਵੇਂ ਕਿ ਇਹ ਤਸਵੀਰਾਂ ਤੁਹਾਨੂੰ ਸਾਂਝੀਆਂ ਕਰਦੇ ਪਏ ਹਾਂ, ਤਸਵੀਰਾਂ ਦੇ ਵਿੱਚ ਇਸ ਨੰਬਰ ਦੇ ਵੱਲੋਂ ਕਾਲ ਆਈ ਹੈ ਤੇ ਆਹ ਗਰੁੱਪ ਚੈਟ ਜਾਂ ਗਰੁੱਪ ਕਾਲ ਚੱਲਦੀ ਪਈ ਸੀ, ਜਿੱਥੇ ਕਿ ਮਾਨਸਾ ਜਿਹੜੇ ਕਿਸਾਨ ਨੇਤਾ ਏ ਉਹ ਵੀ ਵਿੱਚ ਐਡ ਨੇ ਇਸ ਪੂਰੇ ਮਾਮਲੇ ਦੇ ਵਿੱਚ, ਉਹ ਵੀ ਗਰੁੱਪ ਦੇ ਵਿੱਚ ਐਡ ਸੀ। ਪਰ ਰਵਨੀਤ ਬਿੱਟੂ ਨੂੰ ਧਮਕੀ ਆਈ ਹੈ, ਜਿਸ ਤੋਂ ਬਾਅਦ ਕਿ ਇੱਕ ਵਾਰ ਫੇਰ ਗੈਂਗਸਟਰਵਾਦ ਜਾਂ ਇਹ ਧਮਕੀ ਕਿਸ ਵੱਲੋਂ ਆਈ ਗਈ ਹੈ, ਕਿਉਂਕਿ ਰਵਨੀਤ ਬਿੱਟੂ ਜਾਂ ਉਹਨਾਂ ਦੇ ਜਿਹੜੇ ਕਿ ਦਾਦਾ ਜੀ ਸਨ ਕਿ ਉਹਨਾਂ ਦੇ ਵੱਲੋਂ ਲਗਾਤਾਰ ਖਾਲਿਸਤਾਨ ਵਿਰੋਧੀ ਲਹਿਰ ਚਲਾਈ ਗਈ ਸੀ। ਉਸ ਤੋਂ ਬਾਅਦ ਭਾਵੇਂ ਕਿ ਜੋ ਹੋਇਆ ਸਭ ਨੂੰ ਪਤਾ, ਉਸ ਤੋਂ ਬਾਅਦ ਲਗਾਤਾਰ ਰਵਨੀਤ ਬਿੱਟੂ ਦੇ ਵੱਲੋਂ ਵੀ ਵਿਰੋਧ ਕੀਤਾ ਜਾ ਰਿਹਾ ਹੈ। ਜੋ ਬਾਹਰਲੇ ਮੁਲਕਾਂ ਦੇ ਵਿੱਚ ਖਾਲਿਸਤਾਨ ਪੱਖੀ ਲੋਕ ਉਸ ਦੇ ਵਿਰੁੱਧ ਲਗਾਤਾਰ ਡਟ ਕੇ ਬੋਲਦੇ ਰਹੇ ਆ, ਪਰ ਜੋ ਹੁਣ ਮਾਹੌਲ ਬਣਿਆ ਹੈ ਘੱਲੂਘਾਰੇ ਤੋਂ ਹਫ਼ਤਾ ਹਜੇ ਕੰਪਲੀਟ ਹੋਣ ਜਾ ਰਿਹਾ ਹੈ, ਪਰ ਉਸ ਵਿੱਚ ਹੀ ਜਿਹੜੀ ਇਹ ਧਮਕੀ ਮਿਲੀ ਹੈ, ਸ਼ਾਇਦ ਹੋ ਸਕਦਾ ਕਿ ਇੱਕ ਵਾਰ ਫੇਰ Punjab ਦੇ ਵਿੱਚ Punjab ਸਰਕਾਰ ਨੂੰ ਇਹ ਹੋ ਸਕਦਾ ਹੈ ਕਿ ਵੱਡਾ ਚੈਲੰਜ ਹੈ, ਕਿਉਂਕਿ ਇੱਕ ਪਾਸੇ ਸਿੱਧੂ ਮੂਸੇਵਾਲਾ ਦੇ ਘਰ ਰਾਹੁਲ ਗਾਂਧੀ ਪਹੁੰਚੇ ਹੋਏ ਹੈ। ਰਾਹੁਲ ਗਾਂਧੀ ਦੀ ਸੁਰੱਖਿਆ ਦੇ ਵਿੱਚ ਵੀ ਕੁਤਾਹੀ ਦਾ ਮਾਮਲਾ ਉਦੋਂ ਸਾਹਮਣੇ ਆਇਆ ਜਦੋਂ ਪਟਿਆਲਾ ਦੇ ਵਿੱਚ ਰਾਹੁਲ ਗਾਂਧੀ ਦੀ ਜਿਹੜੀ ਪਾਇਲਟ ਗੱਡੀ ਆ ਉਹ ਰਸਤਾ ਭਟਕ ਜਾਂਦੀ ਹੈ। ਤਕਰੀਬਨ 10 ਤੋਂ 15 ਮਿੰਟ ਉਹ ਪਟਿਆਲਾ ਦੇ ਵਿੱਚ ਹੀ ਫਿਰੀ। ਕਈ ਅਜਿਹੀਆਂ ਜਗ੍ਹਾਵਾਂ ਵੀ ਹੁੰਦੀਆਂ ਨੇ ਜਿੱਥੇ ਜਿਹੜੇ ਰੂਟ ਮੈਪ ਤਿਆਰ ਕੀਤੇ ਹੁੰਦੇ ਆ, ਉੱਥੇ ਸੁਰੱਖਿਆ ਫੋਰਸ ਲੱਗੀ ਹੁੰਦੀ ਹੈ, ਪਰ ਜਿਵੇਂ ਹੀ ਗੱਡੀ ਰਸਤਾ ਭੁੱਲਦੀ ਹੈ ਤਾਂ ਇੱਕ ਵੱਡੀ ਕੁਤਾਹੀ ਸਾਹਮਣੇ ਆਈ ਹੈ। ਭਾਵੇਂ ਕਿ ਰਾਹੁਲ ਗਾਂਧੀ ਇਸ ਵੇਲੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਦੇ ਪਏ ਆ, ਪਰ ਅੱਜ ਹੀ ਇੱਕ ਪਾਸੇ ਤੜਕੇ ਸਵੇਰੇ 3 ਵਜੇ ਸਾਬਕਾ ਕੈਬਨਿਟ ਮੰਤਰੀ ਧਰਮਸੋਤ ਨੂੰ ਵਿਜੀਲੈਂਸ ਦੇ ਵੱਲੋਂ ਚੁੱਕਿਆ ਜਾਂਦਾ ਹੈ। ਉਸ ਤੋਂ ਬਾਅਦ ਰਾਹੁਲ ਗਾਂਧੀ ਦੀ ਫੇਰੀ ਤੇ ਅੱਜ ਹੀ ਧਮਕੀਆਂ ਭਰਾ ਜੋ ਕਾਲ, ਆਡੀਓ ਕਾਲ ਆਉਂਦੀ ਹੈ। ਇਸ ਪੂਰੇ ਮਾਮਲੇ ਦੇ ਵਿੱਚ ਕਿਤੇ ਨਾ ਕਿਤੇ ਸ਼ੱਕ ਬਹੁਤ ਵੱਡਾ ਜਤਾਇਆ ਜਾ ਰਿਹਾ ਹੈ ਕਿ Congress ਨੂੰ ਢਾਹ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਇੱਕ ਅਲੱਗ ਮਾਮਲਾ ਹੈ, ਕਿਉਂਕਿ ਰਵਨੀਤ ਸਿੰਘ ਬਿੱਟੂ ਨੂੰ ਇਹ ਕੋਈ ਪਹਿਲੀ ਵਾਰ ਨਹੀਂ, ਇਸ ਤੋਂ ਪਹਿਲਾਂ ਵੀ ਧਮਕੀਆਂ ਮਿਲੀਆਂ ਨੇ। ਇਸ ਪੂਰੇ ਮਾਮਲੇ ਦੇ ਵਿੱਚ ਹੁਣ ਲੁਧਿਆਣਾ ਪੁਲਿਸ, ਪੁਲਿਸ ਕਮਿਸ਼ਨਰ ਜਾਂ ਡੀਜੀਪੀ ਭਵਰਾ ਕੀ ਕਰਦੇ ਨੇ, ਇਸ ਦਾ ਜਲਦ ਹੀ ਜੋ ਵੀ ਅਪਡੇਟ ਹੋਵੇਗਾ ਅਸੀਂ SMZ ਤੇ ਸਾਂਝਾ ਕਰਾਂਗੇ। ਧੰਨਵਾਦ।
ਧੰਨਵਾਦ।
विश्व प्रसिद्ध नंबर 1, 27 वर्षों का विशाल अनुभव, मुटकरनी वशीकरण स्पेशलिस्ट मोइन जी सम्राट। हम कहते नहीं, करके दिखाते हैं। हस्तरेखा, जन्म पत्री, फोटो दिखाकर 100% समाधान गारंटी लिखकर। शादी में रुकावट, विदेश यात्रा, वीजा में देरी, लव मैरिज, प्रेमी प्रेमिका, प्यार में धोखा, व्यापार में घाटा, लक्ष्मी बंधन, सौतन दुश्मन से छुटकारा, तलाक। यदि आपका प्रेमी, पति, बेटा किसी के वश में है तो एक बार अवश्य मिले। प्रेमी प्रेमिका, पति पत्नी, मन चाहा वशीकरण कराएं। भटको चाहे जिधर, काम होगा इधर। मोइन जी सम्राट, मोबाइल नंबर 9915844144, 9815844144, फवारा चौक, लुधियाना। फोन करते ही जिंदगी सवारे।